ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A to Z Punjabi news channel ਦੀ ਤਾਜ਼ਾ ਖਬਰ। ਭਗਵੰਤ ਮਾਨ ਸਰਕਾਰ ਵੱਲੋਂ ਦਿਨ ਬ ਦਿਨ ਨਿਆਂ ਮਾਮਲੇ ਸਾਹਮਣੇ ਆ ਰਹੇ ਹਨ। ਇੱਕ ਅਜਿਹਾ ਮਾਮਲਾ ਕਪੂਰਥਲਾ ਸ਼ਹਿਰ ਦੇ ਪਿੰਡ ਬਟਾਲਾ ਕਲਾਂ ਦੇ ਸਾਹਮਣੇ ਆਇਆ, ਜਿੱਥੇ ਕਿ ਚਾਰ ਸੌ ਏਕੜ ਜ਼ਮੀਨ ਭਗਵੰਤ ਮਾਨ ਸਰਕਾਰ ਵੱਲੋਂ ਆਪਣੇ ਕਬਜ਼ੇ ਵਿੱਚ ਦਿੱਤੀ ਜਾ ਰਹੀ ਹੈ। ਜ਼ਮੀਨ ਦੇ ਮਾਲਕਾਂ ਨੇ ਕਿਹਾ ਹੈ ਕਿ ਅਸੀਂ ਵੱਖ-ਵੱਖ ਅਦਾਰਿਆਂ ਤੇ ਜਾ ਕੇ ਦੇਖ ਲਿਆ ਹੈ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਆਖਰ ਵਿੱਚ ਅਸੀਂ ਜ਼ਿਮੀਂਦਾਰਾਂ ਨੇ general press club of India ਵਿੱਚ ਆ ਕੇ ਪੱਤਰਕਾਰਾਂ ਅੱਗੇ ਅਪੀਲ ਕੀਤੀ ਕਿ ਸਾਡੀ ਜ਼ਮੀਨ ਨੂੰ ਬਚਾ ਲਿਆ ਜਾਵੇ। ਕਪੂਰਥਲਾ ਤੋਂ ਮਨਮੋਹਨ ਸ਼ਰਮਾ ਦੀ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵੰਤ ਸਿੰਘ ਆ, ਮੇਰਾ ਪਿੰਡ ਵਡਾਲਾ ਕਲਾਂ ਆ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਸਾਰੇ ਪ੍ਰੈਸ ਚੈਨਲ ਦਾ, ਨਿਊਜ਼ ਦਾ, ਕਿ ਤੁਸੀਂ ਸਾਡੇ ਤੱਕ ਅਪਰੋਚ ਕੀਤੀ ਆ। ਜੀ ਆਇਆਂ ਨੂੰ, thank you very much ਤੁਹਾਡਾ। ਜੋ ਅੱਜ ਦੀ ਪੰਜਾਬ ਸਰਕਾਰ ਆ, ਜੋ ਉਹਨਾਂ ਨੇ ਨਵੀਂ ਨੀਤੀ ਲੈ ਕੇ ਆਏ ਆ ਲੈਂਡ ਪੂਲਿੰਗ, ਜ਼ਮੀਨ ਰਿਕਵਾਇਰ ਕਰਨ ਵਾਸਤੇ, ਪੁੱਡਾ ਕਲੋਨੀਆਂ ਨਵੀਆਂ ਵਸਾਉਣ ਵਾਸਤੇ, ਉਹਦੇ ਬਿਹਾਫ 'ਤੇ ਅਸੀਂ ਗੱਲ ਕਰਨ ਆਏ ਹਾਂ ਕਿ ਸਾਡੇ ਪਿੰਡ ਵਡਾਲਾ ਕਲਾਂ ਦੇ ਡੇਢ ਸੌ ਏਕੜ ਦੀ ਜ਼ਮੀਨ ਰਿਕਵਾਇਰ ਕਰਨ ਲਈ ਅਖਬਾਰ ਦੇ ਵਿੱਚ ਉਹਨਾਂ ਨੇ ਨਿਊਜ਼ ਦਿੱਤੀ ਸੀ। ਉਹਦੇ ਕਰਕੇ ਅਸੀਂ ਜਦੋਂ ਪਿੰਡ ਵਾਲੇ ਇਕੱਠੇ ਹੋਏ, ਸਾਰਾ ਕੁਝ ਹੋਇਆ, ਤਾਂ ਪਿੰਡ ਵਾਲੇ ਕਹਿੰਦੇ ਕਿ ਅਸੀਂ ਆਪਣੀ ਜ਼ਮੀਨ ਹਰ ਹਾਲ ਵੀ ਨਹੀਂ ਦੇਣੀ ਕਿਸੇ ਨੂੰ। ਅਤੇ ਉਹਦੇ ਵਾਸਤੇ ਅਸੀਂ ਜੋ ਆਪਣੇ ਮੰਗ ਪੱਤਰ ਸੀ ਮਾਨਯੋਗ ਐਸ ਡੀ ਐਮ ਸਾਹਿਬ ਕਪੂਰਥਲਾ, ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ, ਡਿਵੈਲਪਮੈਂਟ ਪੁੱਡਾ ਦੀ ਜਿਹੜੀ ਜਲੰਧਰ ਆ, ਉਹਨਾਂ ਨੂੰ ਦੇ ਕੇ ਆਏ ਆ। ਚੰਡੀਗੜ੍ਹ ਜਿਹੜੇ ਉਹਨਾਂ ਦੇ ਮੇਨ ਇਹਨਾਂ ਦਾ ਪੁੱਡਾ ਦਾ ਆਫਿਸ ਆ, ਉੱਥੇ ਵੀ ਜਾ ਕੇ ਆਏ ਆ, ਉਹਨਾਂ ਨੂੰ ਵੀ ਦੇ ਕੇ ਆਏ ਆ। ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਅਪੀਲ ਆਪਣੀ ਲੈਟਰ ਦੇ ਚੁੱਕੇ ਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਆ, ਕੋਈ ਵੀ ਬੰਦਾ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਦੇਣਾ ਚਾਹੁੰਦਾ, ਕਿਉਂਕਿ ਜਿਹੜੀ ਜ਼ਮੀਨ ਇਹ ਹੈਗੀ ਆ ਕਿਸਾਨਾਂ ਦੀ, ਇਹ ਵਾਹੀਯੋਗ ਆ। ਇਹਦੇ 'ਚ ਦੋ ਤਿੰਨ ਫਸਲਾਂ ਅਸੀਂ ਕੱਢਦੇ ਹਾਂ ਅਤੇ ਕਿਸਾਨ ਛੋਟੇ ਛੋਟੇ ਕਿਸਾਨ ਆ, ਦੋ ਚਾਰ ਏਕੜ ਪੰਜ ਏਕੜ ਵਾਲੇ ਕਿਸਾਨ ਆ ਸਾਰੇ। ਉਹ ਆਪਣਾ ਗੁਜ਼ਾਰਾ ਕਰਦੇ ਆ ਪਸ਼ੂ ਰੱਖ ਕੇ, ਕੋਈ ਸ- ਆਪਣਾ ਖੇਤੀਬਾੜੀ ਕਰ ਰਿਹਾ ਆ, ਕੋਈ ਸਬਜ਼ੀ ਲਾ ਰਿਹਾ ਆ। ਇਸ ਕਰਕੇ ਸਾਰੇ ਇਫੈਕਟ ਹੋ ਰਿਹਾ, ਡੇਢ ਸੌ ਡੇਢ ਸੌ ਬੰਦਾ ਇਫੈਕਟ ਹੋ ਰਿਹਾ ਆ। ਅਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਕੋਈ ਵੀ ਜ਼ਮੀਨ ਰਿਕੁਆਇਰ ਕੀਤੀ ਜਾਵੇ ਅਤੇ ਨਾ ਅਸੀਂ ਕੋਈ ਉੱਥੇ ਕੋਈ ਪੁੱਡਾ ਕਲੋਨੀ ਵਸਾਈ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਢਾਈ ਸੌ ਏਕੜ ਪਹਿਲਾਂ ਹੀ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਬਣੀ ਸੀ। ਢਾਈ ਸੌ ਏਕੜ ਉਹਦੇ ਵਿੱਚ ਆਈ ਸੀ ਸਾਡੀ ਕਿ ਏਅਰਪੋਰਟ ਬਣਨਾ ਆ, ਪਰ ਪੁੱਡਾ ਉੱਥੇ ਬਣਾ ਕੇ ਦਿੱਤਾ ਉਹਨਾਂ ਨੇ, ਸਾਇੰਸ ਸਿਟੀ ਬਣਾ ਦਿੱਤੀ ਉੱਥੇ। ਨਾ ਤਾਂ ਸਾਡੇ ਪਿੰਡ ਨੂੰ ਕੋਈ ਜੋਬ ਮਿਲੀ, ਕੁਛ ਵੀ ਨਹੀਂ ਹੋਇਆ। ਉਸ ਤੋਂ ਬਾਅਦ ਵਿੱਚ ਸਾਡੇ ਤੋਂ ਚਾਰ ਕਿਲੋਮੀਟਰ ਹੀ ਹਟ ਕੇ ਪਹਿਲਾਂ ਹੀ ਪੁੱਡਾ ਕਲੋਨੀ ਆਲਰੇਡੀ ਬਣੀ ਹੋਈ ਆ। ਵੀਹ ਸਾਲ ਹੋ ਗਏ ਆ, ਹਾਲੇ ਤੱਕ ਉਹ ਡਿਵੈਲਪਮੈਂਟ ਨਹੀਂ ਹੋਈ, ਅੱਧੀ ਉਹ ਖਾਲੀ ਪਈ ਆ। ਅਤੇ ਇਹ ਦੁਬਾਰਾ ਹੋਰ ਕਲੋਨੀਆਂ ਕੱਟਣ ਡੇ ਆ, ਜ਼ਿਮੀਂਦਾਰਾਂ ਦੇ ਹੋਰ ਲੱਕ ਤੋੜਨ ਡੇ ਆ, ਕਿਉਂਕਿ ਆਲਰੇਡੀ ਇਹਦੇ ਵਿੱਚ ਅੱਗੇ ਵੀ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤੇ ਕਈ ਹਜ਼ਾਰਾਂ ਏਕੜ ਜ਼ਮੀਨ ਆ ਚੁੱਕੀ ਆ, ਉਹਦੇ ਵਿੱਚ ਵੀ ਰਿਕੁਆਇਰ ਹੋ ਚੁੱਕੀ ਆ। ਇੱਦਾਂ ਹੌਲੀ ਹੌਲੀ ਕਰਕੇ ਤੇ ਜ਼ਿਮੀਂਦਾਰਾਂ ਦਾ ਲੱਕ ਤੋੜ ਰਿਹਾ, ਤੇ ਜ਼ਿਮੀਂਦਾਰ ਕੀ ਕਰੂਗਾ? ਕਿਉਂਕਿ ਜ਼ਿਮੀਂਦਾਰ ਆਪਣੀ ਖੇਤੀਬਾੜੀ ਕਰਕੇ ਹੀ ਗੁਜ਼ਾਰਾ ਕਰਦਾ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਇਹ ਸੁਣੀ ਜਾਵੇ, ਸਾਡੀ ਇਹ ਗੱਲ ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ, ਆਮ ਸ਼ਹਿਰੀ ਲੋਕਾਂ ਤੱਕ ਵੀ ਪਹੁੰਚਾਈ ਜਾਵੇ ਕਿ ਜੇ ਜ਼ਮੀਨ ਹੀ ਰਹੀ ਤਾਂ ਅਸੀਂ ਖਾਵਾਂਗੇ ਕੀ? ਜ਼ਮੀਨ ਸਭ ਤੋਂ ਵੱਡੀ ਐਗਜ਼ਾਮਪਲ ਸਾਨੂੰ ਮਿਲੀ ਸੀ ਜਦੋਂ ਲੋਕਡਾਊਨ ਲੱਗਾ ਸੀ, ਸਾਰੀ ਦੁਨੀਆ, ਫੈਕਟਰੀ ਸਭ ਖੜਾ ਹੋ ਗਿਆ ਸੀ, ਸਿਰਫ ਇੱਕ ਕਿਸਾਨ ਹੀ ਸੀ ਜਿਹੜਾ ਸਰਵਾਈਵ ਕਰਨ ਡਿਆ ਸੀ, ਜਿਹੜਾ ਕੰਮ ਕਰ ਕਰਕੇ ਤੇ ਲੋਕਾਂ ਦਾ ਸਾਰਾ ਕੁਝ ਅਨਾਜ ਇਕੱਠਾ ਕਰਕੇ ਸਭ ਕੁਝ ਕਰ ਰਿਹਾ ਸੀ।
ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਜੇ ਜ਼ਮੀਨਾਂ ਸਰਕਾਰ ਐਕਵਾਇਰ ਕਰ ਲੂਗੀ ਤੇ ਕਿਤੇ ਨਾ ਕਿਤੇ ਵੀ ਤੇ ਖਾਣ ਪੀਣ ਦੀਆਂ ਵਸਤੂਆਂ ਘੱਟ ਹੋ ਜਾਣਗੀਆਂ।
ਆਲਰੇਡੀ ਜੇ ਆਪਣੀ ਜ਼ਮੀਨ ਘਟੀ ਜਾਂਦੀ ਆ ਤਾਂ ਆਲਰੇਡੀ ਫਿਰ ਆਪਣਾ ਅ, ਦੂਜਾ ਫੂਡ ਕਿੱਥੋਂ ਅਸੀਂ ਪੈਦਾ ਕਰਾਂਗੇ?
ਨਾ ਪਸ਼ੂ ਰਹਿਣੇ ਆ।
ਨਾ ਪਸ਼ੂ ਰਹਿਣੇ ਆ, ਡੈਰੀਆਂ ਅੱਗੇ ਨਹੀਂ ਉਹ ਘੱਟ ਹੋ ਰਹੀਆਂ ਆ, ਸਾਰਾ ਕੁਝ ਘੱਟ ਹੋ ਰਿਹਾ, ਪੋਪੂਲੇਸ਼ਨ ਵੱਧ ਰਹੀ ਹੈ ਇੱਥੇ, ਫੈਕਟਰੀਆਂ ਨਵੀਆਂ ਖੁੱਲ੍ਹਣ ਡਈਆਂ ਆ, ਪੰਜਾਬ ਅੱਗੇ ਹੀ ਬਰਬਾਦੀ ਤੌਰ ਤੇ ਜਾ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਮੀਨ ਨਾ ਰਿਕੁਆਇਰ ਕੀਤੀ ਜਾਵੇ।
ਕਿਸੇ ਵੀ ਕੀਮਤ ਤੇ ਨਹੀਂ ਅਸੀਂ ਅਕਵਾਇਰ ਕਰਨ ਦਿੰਦਾ। ਸਾਨੂੰ ਹੁਣ ਲਾਲਚ ਵੀ ਦਿੱਤਾ ਜਾ ਰਿਹਾ, ਜਿੱਦਾਂ ਕਹਿੰਦੇ ਤੁਹਾਨੂੰ ਸੱਤਰ ਲੱਖ ਰੁਪਈਆ ਕਿੱਲੇ ਦਾ ਦੇ ਦਾਂਗੇ। ਆ ਪਰਸੋਂ ਚੌਥ ਦੀ ਗੱਲ ਹੋਈ ਆ, ਚੰਡੀਗੜ੍ਹ ਤੋਂ ਆਏ ਸੀ ਅਫਸਰ ਸਾਹਿਬ ਇੱਥੇ, ਉਹ ਕਹਿੰਦੇ ਤੁਹਾਨੂੰ ਸੱਤਰ ਲੱਖ ਦੇ ਦਾਂਗੇ ਕਿੱਲੇ ਦਾ, ਅੱਗੇ ਤੁਹਾਨੂੰ ਉਹਦੇ ਐਕਵਾਇਰ ਕਰਨੀ ਸੀ। ਅਤੇ ਜਿੱਦਾਂ ਅੱਗੇ ਕਹਿੰਦੇ ਤੀਹ ਹਜ਼ਾਰ ਰੁਪਈਆ ਦੇਵਾਂਗੇ ਤੁਹਾਨੂੰ, ਜਿੰਨਾ ਚਿਰ ਅਸੀਂ ਨਹੀਂ ਕੋਈ ਉੱਥੇ ਵਸਾਉਂਦੇ ਠੇਕਾ ਜ਼ਮੀਨ ਦਾ, ਹੁਣ ਤੁਹਾਨੂੰ ਅਸੀਂ ਪੰਜਾਹ ਹਜ਼ਾਰ ਦੇਵਾਂਗੇ। ਪਰ ਅਸੀਂ ਤਾਂ ਕਹਿੰਦੇ ਅਸੀਂ ਕਿਸੇ ਵੀ ਕੀਮਤ 'ਤੇ ਅਸੀਂ ਨਹੀਂ ਦੇਣੀ। ਸਾਰਿਆਂ ਕੋਲ, ਸਾਡੇ ਕੋਲ ਕੋਈ ਡੇਢ ਕਿੱਲਾ ਆ, ਕਿਸੇ ਕੋਲ ਦੋ ਕਿੱਲੇ ਆ, ਉਹ ਇੱਥੇ ਗੁਜ਼ਾਰਾ, ਇੱਥੇ ਨਿਰਭਰ ਆ ਸਾਰੇ। ਜੇ ਅਸੀਂ ਨਹੀਂ ਸਾਡੇ ਕੋਲ ਰਹੀਆਂ ਤਾਂ ਅਸੀਂ ਕਿੱਥੇ ਜਾਵਾਂਗੇ? ਜੇ ਜੇ ਦੂਜੇ ਥਾਂ ਜਾਣਾ ਵੀ ਉਹ ਕਹਿੰਦੇ ਸਾਨੂੰ ਕਿਤੇ ਫ੍ਰੀ ਮਿਲਣੀ ਆ, ਉਹ ਵੀ ਤਾਂ ਪੈਸੇ ਲੱਗਣੇ ਆ, ਪੈਸੇ ਤਾਂ ਸਾਡੇ। ਫਿਰ ਸਾਨੂੰ ਕਹਿੰਦੇ ਤੁਹਾਨੂੰ ਕਿੱਲੇ ਮਗਰ ਛੇ ਕਨਾਲ ਆਪ ਰੱਖਣੀ, ਦੋ ਕਨਾਲ ਜ਼ਿਮੀਂਦਾਰ ਦੇਣੀ ਆ। ਜ਼ਿਮੀਂਦਾਰ ਉੱਥੇ ਕਿੱਥੇ ਰਹੂਗਾ? ਝੋਪੜੀ ਪਾ ਕੇ ਰਹੂਗਾ? ਉਹ ਅਕਸਰ ਆਪਣਾ ਮਕਾਨ ਬਣਾਊਗਾ ਹੀ। ਉਹ ਕਹਿੰਦੇ ਜਿੰਨਾ ਤੁਸੀਂ ਚਵਾਂ ਤਿੰਨਾਂ ਚਵਾਂ ਦੀ ਵੀ ਭਾਵੇਂ ਸਾਂਝੀ ਵੀ ਆ ਪੈਲੀ, ਇੱਕ ਜਣਾ ਦੇ ਦਿਓ, ਇੱਕ ਜਣਾ ਦੇ ਦੇ, ਦੂਜੇ ਨੂੰ ਤੁਸੀਂ ਧੱਕੇ ਨਾਲ ਲੈ ਲੈਣੀ ਆ। ਪਰ ਅਸੀਂ ਨਹੀਂ ਚਾਹੁੰਦੇ, ਸਾਡੇ ਕੋਈ ਵੀ ਘੱਟੋ ਘੱਟ ਨਹੀਂ ਡੇਢ ਦੋ ਸੌ ਹੈਗਾ ਆ ਬੰਦਾ ਜਿਹਦੀ ਜ਼ਮੀਨ ਇਹ ਨਹੀਂ ਹੈਗੀ ਆ। ਅਸੀਂ ਕੋਈ ਵੀ ਸਹਿਮਤ ਨਹੀਂ ਇਹਨਾਂ ਨੂੰ ਜ਼ਮੀਨ ਦੇਣ ਵਾਸਤੇ। ਇਹ ਸਾਡੀ ਬੇਨਤੀ ਮਨਜ਼ੂਰ ਕੀਤੀ ਜਾਵੇ ਕਿ ਸਾਡਾ ਜਿਹੜਾ ਉਹ ਪੱਧਰ ਗੱਲ
ਇਹਨਾਂ ਜ਼ਮੀਨਾਂ ਦੇ ਵਿੱਚ ਕੋਈ ਧਾਰਮਿਕ ਸਥਾਨ, ਗੁਰਦੁਆਰਾ, ਮੰਦਿਰ ਵੀ ਆਉਂਦੇ ਆ?
ਹੈਗੇ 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 ਆ,
ਜੀ, ਇੱਥੇ ਆਪਣੀ ਵਸੋਂ ਹੈਗੀ ਆ, ਉਹਦਾ ਗੁਰਦੁਆਰੇ ਸਾਈਡ ਤੇ ਕਰ ਦਿੱਤੇ ਆ ਉਹਨਾਂ ਨੇ, ਉਹ ਨਹੀਂ ਰਿਕੁਆਇਰ ਕੀਤਾ ਉਹਨਾਂ ਨੇ।
ਉਹ ਵਿੱਚ ਨਹੀਂ ਲੈਂਦੇ, ਉਹ ਵਿੱਚ ਨਹੀਂ ਲੈਂਦੇ।
ਇਹ ਪੂਰਾ ਹੀ ਜਿਹੜਾ ਵਾਹੀ ਯੋਗ ਸੀ ਇਹ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਕੋਠੀਆਂ, ਘਰ, ਰਿਹਾਇਸ਼ਾਂ ਆਲਰੇਡੀ ਹੈਗੀਆਂ ਆ, ਤੇ ਉਹ ਸਾਰੇ ਲੋਕ ਸਾਡੇ ਤਿੰਨ ਰਸਤੇ ਅਫੈਕਟ ਹੋ ਰਹੇ ਇਹਦੇ ਨਾਲ। ਦੋ ਤਿੰਨ ਪਿੰਡਾਂ ਦਾ ਕਨੈਕਸ਼ਨ ਕੱਟਿਆ ਜਾਣਾ ਸਾਡਾ ਸਾਰਾ ਹੀ। ਜੇ ਸਾਨੂੰ ਕਪੂਰਥਲੇ ਵੀ ਆਉਣਾ, ਦੋ ਤਿੰਨ ਕਿਲੋਮੀਟਰ ਵਲ ਕੇ ਫਿਰ ਦੁਬਾਰਾ ਰੋਡ ਤੇ ਚੜਾਂਗੇ ਅਸੀਂ।
ਹੋਰ ਵੀ ਪਿੰਡ ਹੈ ਇਹਦੇ 'ਚ ਕਿ ਤੁਹਾਡੇ ਪਿੰਡ ਆ ਰਿਹਾ?
ਉਹ ਸਾਨੂੰ ਹੁਣ ਵੀ ਉੱਪਰ ਦੀ ਆਉਣਾ ਪੈਂਦਾ, ਕਪੂਰਥਲੇ ਆਉਣਾ ਹੋਵੇ ਤਾਂ ਸਾਨੂੰ ਪਹਿਲਾਂ ਦੋ ਕਿਲੋਮੀਟਰ
ਹੋਰ ਪਿੰਡ ਵੀ ਹੈਗੇ, ਤੁਹਾਡਾ ਪਿੰਡ ਇਕੱਲਾ ਹੀ?
ਨਹੀਂ, ਇਕੱਲਾ ਸਾਡਾ ਪਿੰਡ ਹੀ ਆ ਰਿਹਾ, ਬਾਕੀ ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਇਫੈਕਟ ਪੈ ਰਿਹਾ।
ਉੱਪਰ ਹੀ
ਜਿੱਦਾਂ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਏਕੜ, ਯਾਨੀ ਕਿ ਬਤਾਲੀ ਪਿੰਡ ਉੱਥੇ ਆ ਰਹੇ ਆ ਵਿੱਚ, ਤੋਂ ਕਿੱਥੋਂ ਉਜਾੜ ਕੇ ਤੇ ਕਿੱਥੇ ਵਸਣਗੇ ਉਹ? ਇਹ ਬਹੁਤ ਹੀ ਅ, ਗਲਤ ਨੀਤੀ ਆ। ਉੱਦਾਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੋਇਆ, ਭਗਵੰਤ ਮਾਨ ਜੀ ਨੇ, ਕਿ ਜ਼ਬਰਦਸਤੀ ਨਹੀਂ ਕਰਾਂਗੇ, ਪਰ ਸਾਨੂੰ ਫਿਰ ਵੀ ਜੇ ਲੱਗਦਾ ਆ ਕਿ ਕਿਤੇ ਨਾ ਕਿਤੇ ਸਾਡੇ ਨਾਲ ਜ਼ਬਰਦਸਤੀ ਹੋ ਸਕਦੀ ਆ। ਇਸ ਕਰਕੇ ਅਸੀਂ ਆਪਣੀ ਗੱਲ ਸਾਰੇ ਪੰਜਾਬ ਤੇ ਸਾਰੇ ਹਿੰਦੁਸਤਾਨ ਵਿੱਚ ਦੱਸਣਾ ਚਾਹੁੰਦੇ ਆ।
ਜੇਕਰ ਤੁਹਾਡੀ ਅਪੀਲ ਨਾ ਸੁਣੀ ਗਈ, ਫਿਰ ਤੁਹਾਡਾ ਕੀ ਸਟੈਪ ਹੋਏਗਾ?
ਫਿਰ ਅਸੀਂ ਜ਼ਿਮੀਂਦਾਰ ਸਾਰੇ ਇਕੱਠੇ ਹੋ ਕੇ, ਕਿਸਾਨ ਹੋ ਕੇ, ਤਾਂ ਅਸੀਂ ਜਿੱਦਾਂ ਅੱਗੇ ਧਰਨੇ ਚੱਲਦੇ ਸੀ, ਫਿਰ ਅਸੀਂ ਉਸ ਤਰੀਕੇ ਵੱਲ ਜਾਵਾਂਗੇ ਜੇ ਸਾਡੀ ਨਾ ਸੁਣੇਗੀ ਸਰਕਾਰ। ਤੇ ਜੇ ਸੁਣਦੀ ਆ ਤਾਂ ਫਿਰ ਬਹੁਤ ਵਧੀਆ ਹੈ, thank you ਸਰਕਾਰ ਦਾ, ਅਸੀਂ ਧੰਨਵਾਦੀ ਹੋਵਾਂਗੇ ਉਹਨਾਂ ਦਾ।
ਪਹਿਲਾਂ ਪੁੱਡਾ ਬਣਿਆ ਤੁਹਾਡੇ ਲਾਗੇ, ਤੁਸੀਂ ਕਹਿੰਦੇ ਵੀ ਉੱਥੇ ਆਬਾਦ ਨਹੀਂ ਹੋਇਆ ਤਾਂ ਖਾਲੀ ਪਿਆ।
ਜੀ। ਜੀ।
ਕੀ ਲੱਗਦਾ ਵੀ ਉਹ ਜਿਹੜੀ ਜ਼ਮੀਨ ਪੁੱਡਾ ਦੇ ਨਾਂ ਹੇਠ ਲੈ ਕੇ ਪੁੱਡਾ ਹੀ ਉੱਥੇ ਲਾਉਣਗੇ ਜਾਂ ਕੁਝ ਹੋਰ ਬਿਲਡਿੰਗ?
ਸਾਨੂੰ ਤਾਂ ਜਿੱਦਾਂ ਲੱਗਦਾ ਹੈ ਕਿ ਹੋਰ ਜਿੱਦਾਂ ਉਹ ਕਹਿ ਰਹੇ ਆ ਕਿ ਉਹਨਾਂ ਦੇ ਵਿੱਚ ਕਿ ਬਾਹਰੋਂ ਬੱਸਾਂ ਕਰਨੀ ਇੱਥੇ ਲਿਆ ਲਿਆ ਕੇ, ਪਰ ਸਾਨੂੰ ਇੱਦਾਂ ਲੱਗਦਾ ਹੈ ਕਿ ਇਹਨਾਂ ਨੇ ਜ਼ਮੀਨ ਅਕਵਾਇਰ ਕਰਕੇ ਦੋ ਤਿੰਨ ਸਾਲ ਕੁਛ ਨਹੀਂ ਵੀ ਕਰਨਗੇ ਤਾਂ ਉਦੋਂ ਬਾਅਦ 'ਚ ਕੋਈ ਵੱਡੇ ਪ੍ਰੋਪਰਟੀ ਜਾਂ ਵੱਡੇ ਕੋਆਪਰੇਟ ਘਰਾਣੇ ਵਾਲੇ ਆਉਣਗੇ ਤਾਂ ਉਹਨਾਂ ਨੂੰ ਹੈਂਡਓਵਰ ਕਰ ਦੇਣਗੇ, ਕਿਉਂਕਿ ਉਹਨਾਂ ਕੋਲ ਪੈਸਾ ਹੈਗਾ, ਸਭ ਕੁਛ ਹੈਗਾ ਉਹਨਾਂ ਕੋਲ, ਜੋ ਮਰਜ਼ੀ ਕਰ ਸਕਦੇ ਆ।
ਕਾਰਪੋਰੇਟ ਘਰਾਣੇ ਦੇਣਗੇ।
ਪਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਮੀਨ ਆ, ਅਸੀਂ ਦੋ ਦੋ ਚਾਰ ਚਾਰ ਖੇਤ ਦੇ ਮਾਲਕ ਹੈਗੇ ਆ, ਅਸੀਂ ਆਪਣੀ ਖੇਤੀਬਾੜੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਾਂ ਬਹੁਤ ਵਧੀਆ, ਸਾਨੂੰ ਇੱਥੇ ਰਹਿਣ ਦਿੱਤਾ ਜਾਵੇ। ਠੀਕ ਹੈ ਵੈਰੀ ਮੱਚ ਤੁਹਾਡਾ ਫੇਰ ਜੀ ਆਇਆਂ ਨੂੰ, ਤੁਹਾਡਾ thank you ਆ।